ਨ ਯਾਦ ਨੇ ਜਦ ਕਹਨਾ ਸਾਹਿਬ ਦੇ ਨਾਲ ਹਰ ਪਿੰਡ 'ਚ ਕਈ ਵਾਰੀ ਸਾਡੇ ਸੰਗਤ ਦਰਸ਼ਨ ਹੁੰਦੇ ਸੀ ਇੱਕ ਪੜੇ ਲਿਖੇ ਅਫਸਰ ਪਰਵਾਰਿਕ ਮੈਂਬਰ ਹੋਏ ਇਸ ਇਲਾਕੇ ਦਾ ਸੇਵਾ ਇਹਸ ਕਰਕੇ ਦਿੱਤੀ ਸੀ ਕਿਉਂਕਿ ਬਾਦਲ ਸਾਹਿਬ ਦੇ ਰਿਸ਼ਤੇਦਾਰ ਹੋਣ ਦੇ ਨਾਤੇ ਪੜੇ ਲਿਖੇ ਹੋਣ ਦੇ ਨਾਤੇ ਆਪਾਂ ਇਸ ਇਲਾਕੇ ਵਿੱਚ ਵੱਧ ਸੇਵਾ ਕਰ ਸਕੀਏ ਵਿਕਾਸ ਕਰ ਸਕੀਏ ਤਾਂ ਮੈਨੂੰ ਮਾਨ ਹੈ ਜੇ ਤੁਹਾਡੇ ਮੋਗਿਆਂ ਦੇ ਉੱਤੇ ਮੋਟਰਾਂ ਲਾਈਆਂ ਇਹ ਖਾਨਾ ਸਾਹਿਬ ਦੀ ਵਿਸ਼ੇਂਸੀ ਜਿੱਥੇ ਪੰਜਾਬ ਦੇ ਕਿਤੇ ਨਹੀਂ ਹੋ ਸਕਦਾ ਕਿਵੇਂ ਕਰਨਾ ਤੁਹਾਡਾ ਪਾਣੀ ਕਿਵੇਂ ਪੂਰੇ ਕਰਨਾ ਪਰ ਰਲ ਮਿਲ ਕੇ ਸਾਡੀ ਸਰਕਾਰ ਨੇ ਤੁਹਾਡੀ ਆ ਸੇਵਾ ਕੀਤੀ ਚਲੋ ਹਾਲਾਤ ਇਹੋ ਜਿਹੇ ਹੋਏ ਲੋਕਾਂ ਦੀ ਮੰਗ ਸੀਗੀ ਨਵਾਂ ਉਮੀਦਵਾਰ ਆਇਆ ਲੇਕਿਨ ਮੈਨੂੰ ਅਫਸੋਸ ਕੀ ਉਸ ਉਮੀਦਵਾਰ ਨੇ ਜਿੱਥੇ ਮੈਨੂੰ MP ਦੀ ਗ੍ਰਾਂਟ ਤੱਕ ਨਹੀਂ ਲਗਾਉਣ ਦਿੱਤੀ ਕਿਸੇ ਦੇ ਸੁੱਖ ਵਿੱਚ ਉਹਨਾਂ ਦਾ ਦੁੱਖ ਵੀ ਨਹੀਂ ਸੁੱਖ ਜਾਂ ਦੁੱਖ ਵਿੱਚ ਸਾਥ ਤੱਕ ਨਹੀਂ ਪਹੁੰਚ ਦਿੱਤੀ ਤੇ ਆਪ ਇਲੈਕਸ਼ਨ ਇਥੋਂ ਲੜ ਕੇ ਪਾਵੇਂ 32000 ਵੋਟ ਲੈ ਕੇ ਮੁੜ ਕੇ ਚੰਡੀਗੜ੍ਹੋਂ ਵਾਪਸ ਆ ਕੇ ਬਕਰਾਂ ਦਾ ਧੰਨਵਾਦ ਕਰਨ ਦੇ ਨਹੀਂ ਸਮਝਿਆ ਅੱਜ ਆਪਣਾ ਫੋਨ ਨੰਬਰ ਸਾਰੇ ਹਲਕੇ 'ਚ ਇਹ ਕਹਿੰਦਾ ਮੇਰਾ ਫੋਨ ਮੇਰੇ ਨਾਲ ਰਹਿੰਦਾ ਜਦੋਂ ਮਰਜ਼ੀ ਮੈਨੂੰ ਫੋਨ ਕਰ ਲਓ ਤਾਂ ਤੁਸੀਂ ਤਾਂ ਗਵਾਓ ਕਿ ਫੋਨ ਛੱਡੋ ਕਿ ਤੁਹਾਡਾ ਚੱਕਦਾ ਸੀ ਘਰ ਦੇ ਹੰ ਦਾ ਤੁਹਾਡੇ ਨੇੜੇ ਤੱਕ ਨਹੀਂ ਕਿਤੇ ਲੱਗਿਆ ਜਿਹਦੇ ਕਰਕੇ ਪਹਿਲੀ ਵਾਰੀ ਮੈਂ ਤਾਂ ਇਤਿਹਾਸ 'ਚ ਦੇਖਿਆ ਹੈ ਜਿੱਥੇ ਹਲਕੇ ਦੇ ਮੌਤਵਾਰ 500 ਬੰਦੇ ਹਰ ਪਿੰਡ ਦੇ ਬੰਦੇ ਮੈਂ ਤਾਂ ਇੱਥੇ ਨਹੀਂ ਮੈਂ ਤਾਂ ਪਾਰਲਮੈਂਟ ਸੈਸ਼ਨ ਚੱਲ ਰਿਹਾ ਸੀ ਜਾ ਕੇ ਸੁਖਬੀਰ ਜੀ ਦੇ ਬੂਹੇ ਸਾਹਮਣੇ ਧਰਨਾ ਮਾਰਿਆ ਕਿ ਅੱਜ ਅਸੀਂ ਮੁੜ ਕੇ ਨਹੀਂ ਜਾਵਾਂਗੇ ਸੁਖਬੀਰ ਜੀ ਫੈਸਲਾ ਲੈਣਾ ਪਊਗਾ ਜਾਂ ਇਹਨੂੰ ਕੱਢੋ ਜਾਂ ਸਾਨੂੰ ਸਾਰਿਆਂ ਨੂੰ ਕੱਢ ਦਿਓ ਤਾਂ ਮੈਂ ਧੰਨਵਾਦ ਕਰਦੀ ਆ ਉਹਨਾਂ ਦਾ ਵਰਕਰਾਂ ਦਾ ਜਿਨ੍ਹਾਂ ਨੇ ਆਪ ਦੀ ਮੰਨ ਦੀ ਪਾਵਨਾਵਾ ਸਾਹਮਣੇ ਰੱਖ ਕੇ ਤੇ ਪ੍ਰਧਾਨ ਸਾਹਿਬ ਨੇ ਫੈਸਲਾ ਲੈਂਦਾ ਤੇ ਅੱਜ ਤੁਹਾਡੇ ਸਾਰਿਆਂ ਦਾ ਖਹਿੜਾ ਛੱਡਿਆ ਛੱਡਿਆ ਗਿਆ ਤੇ ਇੱਕ ਵਾਰ ਫੇਰ ਜਿਹੜੀ ਇਹ ਪਰਿਵਾਰ ਦੇ ਤੁਹਾਡੇ ਤੇ ਸਾਡੇ ਵਿੱਚ ਜਿਹੜੀ ਦੂਰੀਆਂ ਬਣਾ ਦਿੱਤੀਆਂ ਸੀਗੀਆਂ ਇਹ ਦੂਰੀਆਂ ਹਮੇਸ਼ਾ ਵਾਸਤੇ ਦੂਰ ਹੋਈਆਂ ਆਕੇ ਪਰਿਵਾਰ ਨੇ ਤੇ ਸਾਡੀ ਪਾਰਟੀ ਨੇ ਆਪਣੇ ਦਫ਼ਤਰ ਖੋਲੇ ਨੇ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਲਾਇਆ ਕਿ ਇਸ ਹਲਕੇ ਨੂੰ ਪਰਿਵਾਰ ਖੁਦ ਦੇਖੂਗਾ ਤੇ ਮੈਂ ਅੱਜ ਰਵੀਪ੍ਰੀਤ ਜੀ ਤੁਹਾਨੂੰ ਆ ਬੇਨਤੀ ਕਰਦੀ ਆ ਇਹ ਹਲਕੇ ਦੇ ਲੋਕੀ ਗੁੱਟਾਂ 'ਚ ਵੰਡੇ ਹੋਏ ਨੇ ਮੈਨੂੰ ਆ ਕੇ ਕਹਿੰਦੇ ਸੀ ਅਸੀਂ ਅਕਾਲੀ ਦਲ ਦੇ ਨਾਲ ਜੁੜਿਆ ਸਾਡੀ ਰੂਹ ਅਕਾਲੀ ਦਲ ਦੀ ਆ ਸਾਡੇ ਖੂਨ 'ਚ ਅਕਾਲੀ ਦਲ ਸਾਡੇ ਪੀੜੀ ਦਰ ਪੀੜੀ ਅਕਾਲੀ ਦਲ ਦੇ ਨਾਲ ਜੁੜਿਆ ਕਦੇ ਸਾਨੂੰ ਕੋਈ ਕਿਸੇ ਦੇ ਨਾਲ ਜੋੜ ਦਿੰਦਾ ਕਦੇ ਆ ਗੁੱਟ ਕਦੇ ਉਹ ਗੁੱਟ ਤੇ ਮੈਂ ਇਹਨਾਂ ਨੂੰ ਕਿਹਾ ਸੀ ਕੋਈ ਗੁੱਟ ਨਹੀਂ ਇੱਕ ਗੁੱਟ ਹੋਊਗਾ ਉਹ ਤਕੜੀ ਦਾ ਗੁੱਟ ਹੋਊਗਾ ਸ਼ਰਮਣੀਆਂ ਅਕਾਲੀ ਦਲ ਦਾ ਗੁੱਟ ਹੋਊਗਾ ਅੱਜ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦੀ ਆ ਕਿ ਤੁਸੀਂ ਵੀ ਭਾਜਪਾ ਦਾ ਗੁੱਟ ਛੱਡ ਕੇ ਉਹਨੂੰ ਭੰਗ ਕਰਕੇ ਅਕਾਲੀ ਦਲ ਵਿੱਚ ਸ਼ਾਮਲ ਹੋਇਓ ਆਓ ਛੋਟੇ ਵੀਰ ਇਕੱਠੇ ਹੋ ਕੇ ਇਹ ਗੁੱਟਬਾਜ਼ੀ ਨੂੰ ਖਤਮ ਕਰਕੇ ਇਸ ਮਹਾਨ ਤਖਤ ਦੀ ਧਰਤੀ ਤੇ ਪੰਥਕ ਧਰਤੀ ਤੇ ਇਹ ਪੰਥਰਾ ਚੰਡਾ ਇਹੋ ਦਾ ਮਜ਼ਬੂਤ ਕਰੀਏ ਤੇ ਨਾ ਕੋਈ 84 ਦੇ ਕਤਲੇ ਆਮ ਕਰਨ ਵਾਲੇ ਢਹਡੇਰੀ ਅਕਾਲ ਸਬ ਸਾਬ ਨੂੰ ਕਰਨ ਵਾਲੇ ਸੁਪਨਾ ਵੀ ਨਾ ਦੇਖ ਸਕਣ ਝਾੜੂ ਤਾਂ ਛੱਡੋ ਜਿੱਤੇ ਹੱਥ 'ਚ ਗੁਰੂ ਸਾਹਿਬ ਨੇ ਤਲਵਾਰਾਂ ਫੜਾਈਆਂ ਨੇ ਇਹ ਝਾੜੂ ਨੂੰ ਵੀ ਕੱਢ ਕੇ ਇੱਥੇ ਤਕੜੀ ਤਕੜੀ ਕਰਕੇ ਪੰਥ ਦੀ ਸ਼ੰਦਾ ਬਲ ਨੂੰ ਰੱਖੀਏ ਅੱਜ ਮੈਂ ਸਮੂਹ ਹਲਕਾ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਸਾਡੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ ਜਿੰਨੀ ਦਿੱਲੀ ਦੀਆਂ ਪਾਰਟੀਆਂ ਨੇ ਉਹ ਸਾਡਾ ਪਾਣੀ ਖੋਣ ਲੈਸ ਵਾਸਤੇ ਬੈਠੀਆਂ ਹੋਈਆਂ ਨੇ ਜਿੱਥੇ ਕਾਂਗਰਸ ਨੇ ਐਸਵਾਈਐਲ ਦੀ ਨਹਿਰ ਵਾਸਤੇ ਪੂਰਾ ਜ਼ੋਰ ਲਾਇਆ ਸਦੀਆਂ ਪਹਿਲੇ ਲੱਗੇ ਹੋਏ ਨੇ ਕਿ ਐਸਵਾਈਐਲ ਦੀ ਨਹਿਰ ਬਣਾਈ ਜਾਏ ਉੱਥੇ ਆ ਚਾੜੂ ਪਾਰਟੀ ਜਿਹਨੇ ਰਾਜਸਥਾਨ ਨੂੰ ਵੱਧ ਪਾਣੀ ਦਿੱਤੋ ਤੇ ਜਾ ਕੇ ਗਾਰੰਟੀਆ ਹਰਿਆਣੇ 'ਚ ਦੇਂਦੇ ਨੇ ਬਣਾ ਦਿਓ ਸਰਕਾਰ ਇੱਥੇ ਪੰਜਾਬ ਦਾ ਪਾਣੀ ਤੁਹਾਡੇ ਇੱਕ ਇੱਕ ਪਿੰਡ ਤਾਈ ਲੈ ਕੇ ਜਾਵਾਂਗੇ ਤੇ ਆ ਪਾਸ਼ਪਾ ਦੀ ਸਰਕਾਰ ਕਹਿੰਦੀ ਐ ਇਸ ਵਾੜ ਦੀ ਨਹਿਰ ਬਣਾਓ ਹਰਿਆਣੇ ਨੂੰ ਵੀ ਪਾਣੀ ਦਿਓ ਰਾਜਸਥਾਨ ਨੂੰ ਵੀ ਪਾਣੀ ਦਿਓ ਸਾਡਾ ਬੀਬੀ ਐਮਟੀ ਦਾ ਬੋਰਡ ਦਾ ਇੱਕ ਬੰਦਾ ਨੁਮਾਇੰਦਾ ਹੁੰਦਾ ਉਹਨੂੰ ਵੀ ਚੱਕ ਕੇ ਬਾਹਰ ਕੱਢ ਤਾ ਤੇ ਹੁਣ ਸਾਡਾ ਮੁੱਖ ਮੰਤਰੀ ਕਹਿੰਦਾ ਸਾਡੇ ਪਾਣੀ ਦਾ ਫੇਰਵਾ ਕਰ ਲਿਓ ਜੇ ਪਾਣੀ ਵਾਦੇ ਤਾਂ ਫਿਰ ਦੇਖ ਲੈਣਾ ਕੀ ਕਰਨਾ ਐ ਇੰਨੀ ਵੱਡੀ ਚੁਣੌਤੀ ਜਿੱਥੇ ਪਾਣੀ ਤੋਂ ਬਿਨਾ ਤੁਹਾਡਾ ਇਲਾਕਾ ਟੇਲਾ ਦੇ ਪਿੰਡ ਤੁਹਾਡੇ ਇਹੋ ਜੇ ਪਿੰਡ ਨੰਗਲਾ ਪਿੰਡ ਜਿੱਥੇ ਬੀਬੀਆਂ ਨੇ ਆ ਕੇ ਮੈਨੂੰ 2009 ਚ ਕਿਹਾ ਕਿ 35-35 ਸਾਲ ਤੋਂ ਅਸੀਂ ਪਾਣੀ ਨਹੀਂ ਦੇਖਿਆ ਸਾਡੇ ਪਿੰਡਾਂ 'ਚ ਰਿਸ਼ਤੇ ਨਹੀਂ ਹੁੰਦੇ ਉਸ ਪਾਣੀ ਦੀ ਘਾਟ ਨੂੰ ਦੂਰ ਕਰਨ ਵਾਸਤੇ ਪਿਛਲੇ 10 ਸਾਲਾਂ ਜਿੱਤ ਸਾਡੀ ਸਰਕਾਰ ਸੀ ਦਿਨ ਰਾਤ ਮਿਹਨਤ ਕਰਕੇ ਉਹ ਪਾਣੀ ਨੂੰ ਪੂਰਾ ਕਰਨ ਦਾ ਸੀ ਕੰਮ ਕੀਤਾ ਸੀ ਸੋਚੋ ਜੇ ਪਾਣੀ ਚਲੇ ਜਾਏ ਨਹਾਲ ਦੇ ਸੂਬੇ ਉਹ ਜਿਹੜੇ ਤਿੰਨੋਂ ਬਾਟੀਆਂ ਲੱਗੀਆਂ ਹੋਈਆਂ ਨੇ ਪੂਰਾ ਜ਼ੋਰ ਕੇਂਦਰ ਦਾ ਜ਼ੋਰ ਸੂਬੇ ਦੀ ਸਰਕਾਰ ਦਾ ਜ਼ੋਰ ਕੇਜਰੀਵਾਲ ਦਾ ਜ਼ੋਰ ਕਾਂਗਰਸ ਦਾ ਜ਼ੋਰ ਜੇ ਪਾਣੀ ਚਲੇ ਜਾਏ ਤੇ ਪੰਜਾਬ ਖਤਮ ਹੋ ਜਾਊਗਾ ਜਦ ਖੇਤਾਂ 'ਚ ਧانے ਨਹੀਂ ਉਗਣਗੇ ਘਰਾਂ 'ਚ ਪੀਣ ਦਾ ਪਾਣੀ ਨਹੀਂ ਹੋਗਾ ਤੇ ਰਾਜਸਥਾਨ ਤੇ ਸਾਡੇ ਵਿੱਚ ਫਰਕ ਕੀ ਰਹਿ ਜਾਊਗਾ ਆ ਲੜਾਈ ਸ਼ਰੋਮਨ ਯਾ ਅਕਾਲੀ ਦਲ ਤੁਹਾਡੇ ਨਾਲ ਖੜ ਕੇ ਲੜ ਰਹੀ ਜਿਹੜੇ ਬਾਦਲ ਸਾਹਿਬ ਨੇ ਐਸਵਾਈਐਲ ਦੀ ਜ਼ਮੀਨਾਂ ਕਿਸਾਨਾਂ ਨੂੰ ਵਾਪਸ ਕਰਤੀਆਂ ਕਹਿੰਦੇ ਕਦੇ ਨਹਿਰ ਨਹੀਂ ਬਣੂਗੀ ਇੱਕ ਟੁਪਕਾ ਪਾਣੀ ਬਾਹਰ ਨਹੀਂ ਜਾਨ ਦਵਾਂਗੇ ਇਹ ਲੜਾਈ ਸਾਡੇ ਪਾਣੀਆਂ ਦੀ ਹੈਗੇ ਇਹ ਦਿੱਲੀ ਦੀਆਂ ਪਾਰਟੀਆਂ ਜਿਹੜਾ ਪਾਣੀ ਖੋਹਣਾ ਚਾਹੁੰਦੀਆਂ ਨੇ ਤੇ ਅਸੀਂ ਤੁਹਾਡੇ ਨਾਲ ਖੜਿਆ ਇੱਕ ਪਾਣੀ ਦਾ ਟੁਪਕਾ ਬਾਹਰ ਨਹੀਂ ਜਾਨ ਦਵਾਂਗੇ ਆ ਦਿੱਲੀ ਦੀਆਂ ਪਾਰਟੀਆਂ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਦੀਆਂ ਨੇ ਜਿਹੜੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕਰਦਿਆ ਨੇ ਆ ਹਰਿਆਣਾ ਕਮੇਟੀ ਜਿਹੜੇ ਸਾਡੇ ਐਸ.ਸੀ.ਪੀ.ਸੀ ਨੂੰ ਧਾਰਮਿਕ ਸਥਾਨਾਂ ਨੂੰ ਗੋਰੀਆਂ ਤੋਂ ਆਜ਼ਾਦ ਕਰਾਇਆ ਸੀ ਸਾਡੇ ਵੱਡੇ ਵੱਡੇ ਰਹਿਣੇ ਆਪ ਦਾ ਖੂਨ ਡੋਲ ਕੇ ਤੇ ਆ ਆ ਕੇ ਕੇਂਦਰ ਦੀ ਸਰਕਾਰ ਆਪ ਦੇ ਜ਼ੋਰ ਤੇ ਜ਼ਬਰ ਦੇ ਨਾਲ ਹਰਿਆਣੇ ਵਿੱਚ ਪੁਲਿਸ ਭੇਜ ਕੇ ਚੁਣੇ ਹੋਏ ਨੁਮਾਇੰਦਿਆਂ ਨੂੰ ਚੱਕ ਕੇ ਬਾਹਰ ਸਿੱਟੀਆਂ ਨੇ ਆਪ ਦੇ ਪਿੱਠੂ ਉੱਥੇ ਬਿਠਾ ਕੇ ਅੱਜ ਕੀ ਹਾਲ ਕੀਤਾ ਹੋਇਆ ਜਲੂਸ ਰੋਸ ਸਿੱਖਾਂ ਦਾ ਨਿਕਲਦਾ ਹਰਿਆਣੇ 'ਚ ਦਿੱਲੀ ਕਮੇਟੀ ਨੂੰ ਡਰਾ ਟੰਕਾ ਦਿਓ ਨੰਦੇੜ ਸਾਹਿਬ ਦੀ ਕਮੇਟੀ ਹੋਏ ਪਟਨਾ ਸਾਹਿਬ ਦੀ ਕਮੇਟੀ ਹੋਏ ਚੁਣੇ ਹੋਏ ਬੰਦੇ ਬਾਹਰ ਸੱਟ ਕੇ ਸਾਰੇ ਸਰਕਾਰ ਦੇ ਹੱਥ ਟੋਕੇ ਉੱਥੇ ਬਿਠਾ ਦਿਓ ਤੇ ਐਸ்சிਪੀਸੀ ਚ ਇਹਨਾਂ ਨੇ ਕਿਹੜੀ ਕਸਰ ਛੱਡੀ ਸੀ ਉਹ ਤਾਂ ਧੰਨਵਾਦ ਤੁਹਾਡੇ ਸਾਰਿਆਂ ਦਾ ਸਾਡੇ ਮੈਂਬਰਾਂ ਦਾ ਜਿਹੜੇ ਖੜ ਦੇ ਤੇ ਉਹਨਾਂ ਨੂੰ ਕਬਜ਼ਾ ਤੇ ਉਹ ਨਾਕਾਮ ਰਹੇ ਉੱਥੇ ਆਪਣੇ ਮਾੜੇ ਉਹਨਾਂ ਦੇ ਜਿਹੜੀ ਸੋਚ ਸੀ ਸੋ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ ਸਾਡੇ ਕਿਸਾਨਾਂ ਨੂੰ ਕਦੇ ਵੱਖਵਾਦੀ ਕਦੇ ਆਤੰਕਵਾਦੀ ਕਦੇ ਵੱਖ-ਵੱਖ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਤਸ਼ਦਦ ਸਾਡੇ 700 ਕਿਸਾਨ ਦਿੱਲੀ ਭੇਜ ਗਏ ਆ ਕਾਂਗਰਸ ਪਾਰਟੀ ਨੇ ਪੇਸ਼ਤਾ ਕਿਸਾਨਾਂ ਨੂੰ ਜਾਓ ਬੈਠੋ ਦਿੱਲੀ ਦੀ ਬਰੂਹਾਂ 'ਚੇ ਆਪ ਦੀ ਲੜਾਈ ਖੁਦ ਲੜੋ ਸ਼ਹੀਦ ਕਰਤੇ ਸਾਡੇ 700 ਕਿਸਾਨ ਇੱਕ ਵਾਰੀ ਬਤੌਰ ਮੁੱਖ ਮੰਤਰੀ ਕੈਪਟਨ ਬਾਹਰ ਨਿਕਲ ਕੇ ਨਹੀਂ ਗਿਆ ਕਿ ਪੁੱਛੋ ਪ੍ਰਧਾਨ ਮੰਤਰੀ ਜੀ ਰੋਜ਼ ਮੇਰੇ ਕਿਸਾਨ ਮਰ ਰਹੇ ਨੇ ਇਹਨਾਂ ਦੀ ਗੱਲ ਮੰਗ ਮੰਗੋ ਕਿਉਂਕਿ ਉਹਦੀ ਤਾਰਾਂ ਕਿੱਥੇ ਜੁੜੀਆਂ ਹੋਈਆਂ ਸੀ ਜਿੱਥੇ ਅੱਜ ਜਾ ਕੇ ਬੈਠਿਆ ਹੈ ਜਦ ਬਾਦਲ ਸਾਹਿਬ ਹੁੰਦੇ ਉਹਨਾਂ ਨੇ ਕਦੇ ਕਿਸਾਨਾਂ ਨੂੰ ਦਿੱਲੀ ਦੇ ਨੇੜੇ ਨਹੀਂ ਲੱਗਣ ਦੇਣਾ ਸੀ ਪਰ ਆਪ ਜਾ ਕੇ ਧਰਨੇ ਮਾਰਦੇ ਸੀ ਤੇ ਅੱਜ ਦਾ ਮੁੱਖ ਮੰਤਰੀ ਅੱਜ ਦਾ ਸਾਡੇ ਕਿਸਾਨ ਸਾਡੀ ਆਪਣੀ ਪੰਜਾਬ ਦੀ ਸਰ ਜਮੀਚੇ ਬੈਠ ਰਹੇ ਨੇ ਬੈਠੇ ਹੋਏ ਨੇ ਉਹੀ ਮੰਗਾ ਮੰਨਵਾਉਣ ਵਾਸਤੇ ਤੇ ਆ ਕੇ ਉਹਨਾਂ ਦੇ ਉੱਤੇ ਤਸ਼ੱਦਦ ਹੁੰਦਾ ਹੈ ਮੇਰੇ ਹਲਕੇ ਬੱਲੋ ਪਿੰਡ ਦਾ ਨੌਜਵਾਨ ਸ਼ੁਭਕਰਨ ਇਕਲਾਤਾ ਮੁੰਡਾ ਗੋਲੀਆਂ ਦੇ ਨਾਲ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ 250 ਤੋਂ ਵੱਧ ਕਿਸਾਨ ਜ਼ਖਮੀ ਹੋ ਜਾਂਦੇ ਨੇ ਉਹ ਸਾਡਾ ਨੌਜਵਾਨ ਬੱਚਾ ਪੱਪਲਪਰੀ ਜਿਹਨੂੰ ਪ੍ਰੇਤਪਾਲ ਜਿਹਨੂੰ ਬੋਰੀ ਦੇ ਵਿੱਚ ਲੱਤ ਕੇ ਐ ਉਹਦੇ ਨਾਲ ਤਸ਼ੱਦਦ ਕੀਤੀ ਜਾਂਦੀ ਹੈ ਤੇ ਸਾਡਾ ਮੁੱਖ ਮੰਤਰੀ ਮੂੰਹ ਤੇ ਤਾਲੇ ਲਾਈ ਬੈਠਿਆ ਘੁੱਟਨੇ ਇਨੇ ਟੇਕਦੇ ਤੂੰ ਅੱਜ ਪੰਜਾਬ ਦੀ ਹਫਾਜ਼ਤ ਚ ਪੰਜਾਬ ਸਰਕਾਰ ਨਹੀਂ ਕਰ ਸਕਦੀ ਤੇ ਲਾਣਤ ਫਿਰੇ ਹੋ ਜੀ ਸਰਕਾਰ ਚ ਜਿਹੜਾ ਵੋਟਾਂ ਵੇਲੇ ਝੂਠ ਮਾਰਦੀ ਸੀ 5 ਮਿੰਟਾਂ ਚ ਐਮਐਸਪੀ ਦਵਾਂਗੇ ਫਿਰ ਕਿਉਂ ਨਹੀਂ ਐਮਐਸਪੀ ਦਿੰਦੇ ਜਿਹੜਾ ਕਹਿੰਦਾ ਸੀ ਤਈ ਫੈਸਲਾ ਦਾ ਦਵਾਂਗਾ ਕਿਉਂ ਸਾਡੇ ਨੌਜਵਾਨ ਬੰਦੇ ਮਰਵਾ ਰਹੇ ਨੇ ਸਾਡੇ ਖੇਤੀਬਾੜੀ ਮੰਤਰੀ ਨੂੰ ਜੇ ਪੁੱਛਿਆ ਗਿਆ ਕਹਿੰਦੇ ਤਾਂ ਕਹਿਣ ਦੀ ਗੱਲਾਂ ਹੁੰਦੀਆਂ ਨੇ ਲੋਕੋ ਬਹੁਤ ਕਹਿਣ ਦੀ ਗੱਲਾਂ ਸੁਣ ਲਈ ਘਰ ਘਰ ਨੌਕਰੀ ਦੀ ਗੱਲ ਸੁਣ ਲਈ ਕਰਜ਼ਾ ਮਾਫੀ ਦੀ ਗੱਲ ਸੁਣ ਲਈ ਹਜ਼ਾਰ ਰੁਪਏ ਦੀ ਗੱਲ ਸੁਣ ਲਈ ਹੁਣ ਗੱਲਾਂ ਤੋਂ ਕੰਨ ਪੱਕ ਗਏ ਨੇ ਹੁਣ ਗੱਲਾਂ ਨਹੀਂ ਚਾਹੀਦੀਆਂ ਪੰਜਾਬ ਦੇ ਲੋਕੀ ਯਾਦ ਕਰਦੇ ਨੇ ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ ਜਿਨ੍ਹਾਂ ਨੇ ਘਰ ਘਰ ਰੋਟੀ ਪੱਕੇ 30 ਕਿਲੋ ਕਣਕ ਦਿੰਦੇ ਸੀ ਬਾਦਲ ਸਾਹਿਬ ਕੀ ਗਰੀਬ ਦੇ ਘਰ ਚ 30 ਦਿਨ ਰੋਟੀ ਪੱਕੇ ਚੱਕੇ ਕਾਂਗਰਸੀਆਂ ਨੇ 3 ਕਿਲੋ ਕੱਟ ਕੇ 15 ਕਿਲੋ ਕਰਤਾ ਉਹਨਾਂ ਦੇ ਮੰਤਰੀਆਂ ਲੈ ਜਾ ਕੇ ਰਾਸ਼ਨ ਗਰੀਬ ਦਾ ਬਾਜ਼ਾਰ 'ਚ ਵੇਚ ਕੇ ਮੋਟੇ ਪੈਸੇ ਕਮਾਏ ਜੇਲ੍ਹ ਕੱਟ ਕੇ ਆਇਆ ਰਾਸ਼ਨ ਮੰਤਰੀ ਕਾਂਗਰਸ ਦਾ ਬਾਦਲ ਸਾਹਿਬ ਸ਼ਗਨ ਦੇ ਚੈੱਕ ਦਿੰਦੇ ਸੀ ਬੰਦ ਕਰਤੀ ਸ਼ਗਨ ਦੀ ਸਕੀਮ ਵਜੀਫੇ ਮਿਲਦੇ ਸੀ ਬੱਚਾ ਵਾਸਤੇ ਤੇ ਬੇਈਮਾਨ ਕਾਂਗਰਸ ਦੇ ਮੰਤਰੀ ਨੇ ਬੱਚਾ ਦੇ ਵਜੀਫੇ ਦੇ ਪੈਸੇ ਕੱਟ ਕੇ ਖਾ ਗਿਆ ਉਹ ਵੀ ਜੇਲ੍ਹ ਕੱਟ ਕੇ ਬੱਚਿਆਂ ਦੀ ਪੜਾਈ ਛਡਾ ਦਿੱਤੀ ਸਾਈਕਲਾਂ ਦਿੰਦੇ ਸੀਗੇ ਕਾਰਾਂ ਦੇ ਮਤਾਨਾਂ ਦੇ ਚੈੱਕ ਹੁੰਦੇ ਸੀਗੇ ਦਵਾਈਆਂ ਵਾਸਤੇ ਮਦਦ ਹੁੰਦੀ ਸੀ ਹਰ ਪੱਖੋ ਹਰ ਵਾਰ ਬੱਚਾ ਵਾਸਤੇ ਖੇਡਾਂ ਦਾ ਸਮਾਨ ਕੀ ਜਿਮ ਕੀ ਵਰਲਡ ਕਬੱਡੀ ਕੱਪ ਆ ਕਿਸਾਨ ਮੇਰੇ ਵੀਰ ਬੈਠੇ ਨੇ ਦੱਸੋ ਕਿੰਨੀਆਂ ਮੋਟਰਾਂ ਬਾਦਲ ਸਾਹਿਬ ਨੇ ਤੁਹਾਨੂੰ ਵਧੀਆਂ ਜੇ ਇੱਕ دیਵਾਨੀ ਕਿਸੇ ਤੋਂ ਲਿੱਤੀ ਹੋਈ ਤੇ ਸੱਤ ਸਾਲ ਅਜੇ ਦੱਸੋ ਜੇ ਇੱਕ ਵੀ ਕਿਸਾਨ ਆਇਆ ਦੋ ਦੋਨੋ ਝੂਠੀ ਭਾਈਵਾਲ ਪਾਰਟੀਆਂ ਨੇ ਜੇ ਇੱਕ ਮੋਟਰ ਦਿੱਤੀ ਹੈ ਲੱਖਾਂ ਰੁਪਏ ਖਰਚ ਕੇ ਵੀ ਅੱਜ ਮੋਟਰ ਦਾ ਕਨੈਕਸ਼ਨ ਨਹੀਂ ਮਿਲਦਾ ਉਹੀ ਖਜਾਨਾ ਹੈ ਲੇਕਿਨ ਸੋਚ ਨਹੀਂ ਹੈਗੇ ਬਾਦਲ ਸਾਹਿਬ ਨੇ ਮੋਟਰਾਂ ਦੇ ਬਿੱਲ ਮਾਫ ਕੀਤੇ ਕਦੇ ਵੀ ਕਿਸਾਨ ਦੇ ਉੱਤੇ ਬੋਝ ਨਾ ਪਾਏ ਹਮੇਸ਼ਾ ਸਰਕਾਰਾਂ ਐ ਬੋਝ ਚੱਕਣ ਗਿਆ ਆਥਵਾਡੇ ਫੋਕਲ ਪੁਆਇੰਟ ਬਣਾਤੇ ਮੰਡੀਆਂ ਬਣਾਤੇ ਫੜ ਤੁਹਾਡੇ ਪੱਕੇ ਕਰਤੇ ਕਸੀ ਨਹਿਰ ਸੂਏ ਕੱਢ ਕੇ ਖਾਲ ਤੁਹਾਡੇ ਸਭ ਪੱਕੇ ਕਰਤੇ ਮੋਗਿਆਂ ਦੇ ਉੱਤੇ ਮੋਟਰਾਂ ਲਾਤੀਆਂ ਲਿੰਕ ਸੜਕਾਂ ਦਾ ਜਾਲ ਵਿਛਾਤਾ ਤੁਹਾਡੇ ਟਰੈਕਟਰ ਨੂੰ ਗੱਡੇ ਦਾ दर्जा ਦਿੱਤਾ ਇੱਥੇ ਤਾਂ ਹੀ ਤੁਹਾਡੀ ਪਰਿਵਾਰਕ ਤੇ ਜਿਹੜੀ ਰਜਿਸਟਰੀਆਂ ਉਹਦੀ ਫੁੱਲੀ ਤੱਕ ਮਾਫ ਕਰਤੀ ਤੇ ਜੇ ਕਦੇ ਕਿਸਾਨ ਦੇ ਉੱਤੇ ਕੋਈ ਆਪਤਾ ਆਈ ਪਹਿਲ ਦੀ ਤੌਰ 'ਤੇ ਬਾਲਾ ਸਾਹਿਬ ਨੇ ਤੁਹਾਡੀ ਬਾਹ ਫੜੀ ਯਾਦ ਕਰੋ ਇਸ ਧਨਵੇਂ ਦੇ ਇਲਾਕੇ ਵਿੱਚ ਪਹਿਲੀ ਵਾਰੀ ਚਿੱਟੇ ਸੁੰਡੀ ਦੇ ਨਾਲ ਜੇ ਨਰਮੇ ਦਾ ਨੁਕਸਾਨ ਹੋਇਆ ਸੀ ਅੱਜ ਲੋਕੀ ਯਾਦ ਕਰਦੇ ਨੇ ਸਤ ਸ੍ਰੀ ਅਕਾਲ ਦੱਸੋ ਫਿਰ 8 ਰੁਪਏ 8000 ਰੁਪਏ ਪਰ एकड़ ਦੇ ਹਿਸਾਬ ਤੇ ਜਿੱਥੇ ਨਰਮੇ ਦਾ ਕਿਸਾਨ ਬੈਠਿਆ ਸੀ ਇੱਕ ਇੱਕ ਨੂੰ ਬਾਦਲ ਸਾਹਿਬ ਨੇ ਮੁਆਵਜ਼ਾ ਭੇਜਿਆ ਹੱਥ ਖੜੇ ਕਰਕੇ ਦੱਸੋ ਇਦਾਂ ਮੈਂ ਸੱਚ ਕਹਿ ਰਹੀ ਆ ਕਿ ਨਹੀਂ ਬਲਕਿ ਆ ਵੀ ਦੱਸ ਦੋ ਕਿ ਜਿਨ੍ਹਾਂ ਨੇ ਝੋਨਾ ਬੀਜਿਆ ਸੀ ਉਹ ਵੀ ਲੈ ਗਏ ਸੀਗੇ ਇਹ ਤਾਂ ਮੈਂ ਨਹੀਂ ਕਹਿੰਦੀ ਤੇ ਪਹਿਲੀ ਵਾਰੀ ਦੇਸ਼ ਦੇ ਇਤਿਹਾਸ 'ਚ ਜਿਹੜੇ ਮਜ਼ਦੂਰਾਂ ਦੀ ਚੁਗਾਈ ਦੀ ਮਜ਼ਦੂਰੀ ਮਾਰੀ ਗਈ ਸੀ ਦੱਸੋ ਜੇ ਉਹਨਾਂ ਨੂੰ ਵੀ ਮੁਆਵਜ਼ਾ ਭੇਜਿਆ ਕਿ ਨਹੀਂ ਬਾਦਲ ਸਾਹਿਬ ਨੇ ਫਿਰ ਉਹਦੇ ਬਾਅਦ ਇਹ ਦੋਆ ਸਰਕਾਰਾਂ ਦੇ ਸਮੇਂ ਤਿੰਨ ਫਸਲਾਂ ਨਰਮਿਆਂ ਦੀ ਬਿਮਾਰੀ ਦੀ ਚਪੇਟ ਤੇ ਆ ਗਿਆ ਕਣਕਾਂ ਦਾ ਨੁਕਸਾਨ ਗੜਿਆਂ ਦੇ ਨਾਲ ਮੀਂਹ ਦੇ ਨਾਲ ਅੱਧਾ ਪੰਜਾਬ ਹੜਾ ਚ ਦੋ ਬਾਰੀ ਡੁੱਬ ਪਿਆ ਤੁਹਾਡੇ ਕਿੰਨੇ ਪਸ਼ੂ ਡੰਗਰ ਬਿਮਾਰੀ ਦੇ ਨਾਲ ਮਰ ਗਏ ਤੇ ਆ ਜਿਹੜੇ ਰੰਗਲੇ ਪੰਜਾਬ ਦੇ ਸੁਪਨੇ ਦਿਖਾਉਂਦੇ ਸੀ

ਜੇ ਆ ਗਏ ਤੁਹਾਡੇ ਪਿੰਡਾਂ 'ਚ ਪੰਛੇ ਵਾਲੇ ਸਾਰੇ ਬੇਰੋਜ਼ਗਾਰ ਬੱਚੇ ਖੜੇ ਕਰ ਦਿਓ ਤੇ ਪੁੱਛੋ ਇਹਨਾਂ ਦੀ ਘਰ ਘਰ ਨੌਕਰੀ ਕਿੱਥੇ 5 ਸਾਲ ਦਾ ਸਮਾਂ ਦਿੱਤਾ ਸੀ ਕਿੱਥੇ ਇਹਨਾਂ ਦਾ 2500 ਜਿਹੜਾ ਤੁਸੀਂ ਕਿਹਾ ਸੀ ਬੇਰੋਜ਼ਗਾਰੀ ਭੱਤਾ ਦੇਵਾਂਗੇ 60 ਮਹੀਨੇ ਤੁਸੀਂ ਐਸ਼ ਕੀਤੀ ਕਿਹੜੇ ਬੱਚੇ ਨੂੰ ਦਿੱਤਾ ਕਿੱਥੇ ਨੇ ਇਹਨਾਂ ਦੇ ਮੋਬਾਈਲ ਫੋਨ ਤੇ ਫਿਰ ਕਿਸਾਨਾਂ ਨੇੜੇ ਆਣ ਤੂੰ ਦਿਖਾਉ ਆਪ ਦਾ ਚਿੱਠਾ ਸਾਰਾ ਜਿਹੜਾ ਕਹਿੰਦੇ ਸੀ ਔਰਤਿਆਂ ਦਾ ਹੋਏ ਬੈਂਕਾਂ ਦਾ ਹੋਏ ਸਾਰਾ ਕਰਜ਼ਾ ਮਾਫ ਕਰ ਦਾਂਗੇ ਮਾਫ ਤਾਂ ਕੀ ਕੀਤਾ ਇਹਨਾਂ ਦੇ ਉੱਤੇ ਵਿਸ਼ਵਾਸ ਕਰਕੇ ਵਿਚਾਰੇ ਕਿਸਾਨਾਂ ਨੇ ਆਪ ਦੀ ਕਿਸ਼ਤਾਂ ਭਰਨੀਆਂ ਬੰਦ ਕਰ ਦਿੱਤੀ ਤੇ ਲੈਣੇ ਦੇ ਡਿਫਾਲਟਰ ਹੋ ਗਏ ਉਹ ਇਹਨਾਂ ਨੇ ਦੇ ਦਿੰਨੇ ਪਏ ਗਏ ਤੁਸੀਂ ਸੋਚਿਆ ਭਈ ਸਾਰੇ ਬਾਦਲ ਸਾਹਿਬ ਵਰਗੇ ਹੁੰਦੇ ਨੇ ਕਿ ਬਾਦਲ ਸਾਹਿਬ ਜੋ ਕਹਿੰਦੇ ਨੇ ਉਹ ਕਰ ਦਿੰਦੇ ਨੇ ਬਾਦਲ ਸਾਹਿਬ ਦੀ ਜ਼ਬਾਹ ਕਰਕੇ ਤੁਸੀਂ ਇਹਨਾ ਬੇਈਮਾਨਾਂ ਦੀ ਗੱਲ ਸੁਹਾ ਗਏ ਹਜ਼ਾਰ-ਹਜ਼ਾਰ ਰੁਪਏ ਬੀਬੀਆਂ ਵਿਚਾਰੀਆਂ ਉਸ ਟਾਈਮ ਤਾਂ ਸੋ ਹਮ ਵੀ ਪਰਵਾਹ ਤੇ ਮੋਬਾਈਲ ਫੋਨ ਚ ਟੂ-ਟੂ ਕਰਕੇ ਮੈਸੇਜ ਵੀ ਆਉਂਦੇ ਸੀ ਬਸ ਨੱਪ ਤੋ ਨੱਪ ਤੋ ਛੇਤੀ-ਛੇਤੀ ਬਟਨ ਛਾੜੂ ਦਾ ਹਰ ਮਿੰਟ 1000 ਰੁਪਏ ਡਿੱਗਿਆ ਕਰਨਗੇ ਤੇ ਬੀਬੀਆਂ ਨੇ ਬਿਚੱਕ ਤੇ ਫਟੇ ਉਹ 92 ਬਣਾਤੇ ਇਹਨਾਂ ਦੇ ਤੇ ਹੁਣ ਖਾਤੇ ਖੁੱਲੇ ਨੇ ਤੇ ਉਹਦੇ ਵਿੱਚ ਕੀ ਆਇਆ ਕੁਛ ਨਹੀਂ ਕੋਈ ਗੱਲ ਨਹੀਂ ਵੋਟਾਂ ਵੇਲੇ ਤਾਂ ਆਣ ਕੇ ਅੱਗੇ ਪਿੱਛੇ ਤਾਂ ਆਈ ਨਹੀਂ ਤਿਆਰ ਰੱਖ ਲੈ ਉਹ ਝਾੜੂ ਜਿਹੜਾ ਝਾੜੂ ਨੂੰ ਦਿਖਾ ਕੇ ਇਹਨਾਂ ਨੇ ਕਿ ਆਸੀਂ ਵੋਟਾਂ ਪਾਓ ਹੁਣ ਜਦ ਆਣਗੇ ਪੁਰਾਣਾ ਹਿਸਾਬ ਜ਼ਰੂਰ ਲੈਣੇ ਆ ਰਿਹਾ ਝਾੜੂ ਹੁਣ ਨਵੀਂ ਗੱਲ ਨਹੀਂ ਸੁਣੀ ਹੁੰਦਾ ਸਰਕਾਰ ਤੁਹਾਡੀ ਹੈ ਖਜ਼ਾਨਾ ਤੁਹਾਡੇ ਕੋਲ ਹੈ ਕਰਜ਼ਾ ਛਾੜਦਾ ਸਾਡੇ ਸਿਰ ਦੇ ਉੱਤੇ ਸਾਡੇ 26000 ਰੁਪਏ ਮਾਰਦਾ ਪਹਿਲੇ ਜਾ ਕੇ ਖਾਤੇ 'ਚ ਪਾਓ ਤਾਂ ਨਵੀਂ ਗੱਲ ਦੱਸਣਾ ਇਹ ਤਾਂ ਆ ਰਿਹਾ ਝਾੜੂ ਇਹਦੇ ਨਾਲ ਹੀ ਸੇਵਾ ਕਰਾਂਗੇ ਜੇ ਇਹ ਤੁਸੀਂ ਹਿਸਾਬ ਲੋਂਗੇ ਬੰਦੇ ਦੇ ਪੁੱਤ ਬਣਨ ਸ਼ਾਨ ਕੇ ਨਹੀਂ ਤਾਂ ਫੇਰ ਤੁਹਾਡੀ ਵੋਟ ਕੱਟ ਗਈ ਨਵਾਂ ਸੁਪਨਾ ਤੁਹਾਨੂੰ ਦਿਖਾ ਕੇ ਨਵਾਂ ਲਾਰਾ ਲਾ ਕੇ ਆਪ ਤਾਂ ਕੁਰਸੀ ਤਾਈ ਪਹੁੰਚ ਜਾਣਗੇ ਤੇ ਕੁਰਸੀ 'ਚ ਪਹੁੰਚ ਗਏ ਦੋ ਦੋ ਵਿਆਹ ਕਰ ਲੈ ਦੋ ਚਾਰ ਹੋਰ ਕਰ ਲਾਂਗੇ ਤੁਸੀਂ ਇੱਥੇ ਦੇ ਇੱਥੇ ਬੈਠੇ ਰਹਿ ਜਾਓਗੇ ਇਹਨਾਂ ਦਾ ਵਿਆਹ ਕਰਨ ਦਾ ਠੇਕਾ ਚੱਕਿਆ ਆਪਾਂ ਹਾਂ ਉਹ ਵੀ ਖਰਚਾ ਸਾਡੇ ਉੱਤੇ ਸੋ ਅੱਜ ਸਮਾਂ ਆ ਗਿਆ ਹੈਗਾ ਹੁਣ ਇਹਨਾਂ ਦੇ ਰਿਸ਼ਤੇ ਆਪਾਂ ਨਹੀਂ ਕਰਾਣੇ ਹੁਣ ਆਪਣਾ ਪੁਰਾਣਾ ਹਿਸਾਬ ਲੈਣਾ ਹੈ ਸੋ ਤਿਆਰੀ ਰੱਖੋ ਇਹ ਜ਼ਰੂਰ ਤਿਆਰ ਰੱਖਣਾ ਕਿ ਜਿੰਨੇ ਆਨਗੇ ਸਾਰੇ ਬਲੇ ਹੋਏ ਨੇ ਅੱਜ ਤੱਕੜੀ ਨੂੰ ਹਰਾਉਣ ਵਾਸਤੇ ਸਾਰੇ ਇਕੱਠੇ ਹੋ ਗਏ ਇੱਕ ਤਾਂ ਤੁਸੀਂ ਦੇਖਿਆ ਜਿਹਨੂੰ ਤੁਸੀਂ ਕਟਿਆ ਉਹ ਚੱਕ ਕੇ ਕਾਂਗਰਸ ਨੇ ਲੈ ਲਿਆ ਸਾਰੇ ਪਟਿੰਡੇ 'ਤੇ ਪੋਸਟਰ ਲੱਗ ਗਏ ਸੀ ਕਾਂਗਰਸ ਦੇ ਪ੍ਰਧਾਨ ਸਾਹਿਬ ਦੇ ਉਹਨਾਂ ਦਾ ਪਰਿਵਾਰ ਮਹੀਨਾ ਭਰ ਤੋਂ ਜੁਦਿਆਂ ਘਸ ਰਿਆ ਸੀ ਵੋਟਾਂ ਮੰਗਣ ਵਾਸਤੇ ਫਿਰ ਕੀ ਸਮਝੌਤਾ ਹੋਇਆ ਕਿ ਪ੍ਰਧਾਨ ਸਾਹਿਬ ਦੀ ਟਿਕਟ ਕੱਟੀ ਗਈ ਤੇ ਜਿਨ੍ਹਾਂ ਅਕਾਲੀਆਂ ਨੂੰ ਕਢਵਾਇਆ ਸੀਗਾ ਉਹਨੂੰ ਟਿਕਟ ਠਮਾਈ ਗਈ ਨਿਸ਼ਾਨਾ ਕੀ ਇਹ ਜਾ ਕੇ ਅਕਾਲੀਆਂ ਦੇ ਵੋਟਾਂ 'ਚ ਖੋਰਾ ਪਾਏ ਉਥੇ ਡੈਂਟ ਲਾਏ ਫਿਰ ਆ ਗਏ ਸਾਡੇ ਭਾਜਪਾ ਵਾਲੇ ਜਿਨ੍ਹਾਂ ਨੇ ਸਾਰੀ ਵੱਡੀ-ਵੱਡੀ ਪਾਰਟੀਆਂ ਦੇ ਵੱਡੇ ਡਿੱਗਜ ਫੜਦੇ ਨੇ ਉਹਨਾਂ ਨੂੰ ਕੋਈ ਨਹੀਂ ਲੱਭਿਆ ਇੱਕ ਅਕਾਲੀ ਪਰਿਵਾਰ ਦੀ ਨੂੰ ਪੱਟ ਲਈ ਕਿਸ ਵਿਸ਼ਾ ਨੇ ਦੇ ਨਾਲ ਕਿ ਆ ਨੂ ਵੀ ਉੱਥੇ ਹੀ ਖੋਰਾ ਲਾਉਗੀ ਜਿਹਨੂੰ ਆਪਾਂ ਹਰਾਣਾ ਹੈ ਤੇ ਚੜੂ ਨੇ ਖੜੇ ਕਰਤਾ ਫਿਕਸਡ ਮੈਚ ਤੇ ਜਿਹੜਾ ਬਾਦਲ ਸਾਹਿਬ ਦਾ ਗੜ ਕੇ ਲਾਇਆ ਜਾਂਦਾ ਸੀ ਮੰਤਰੀ ਸਾਹਿਬ ਨੂੰ ਲੰਬੀ ਤੋਂ ਕਿ ਆਪ ਦੇ ਤਾਕਤ ਦੇ ਸਰਕਾਰ ਦੇ ਬਲੂ ਤੇ ਦੇ ਨਾਲ ਅਕਾਲੀ ਵਕਰਾ ਨੂੰ ਢਰਾਤਮ ਕਾ ਕੇ ਉੱਥੇ ਖੋਰਾ ਲਾਉਗਾ ਸਾਰੇ ਇਕੱਠੇ ਹੋ ਗਏ ਨੇ ਲੇਕਿਨ ਇਸ ਤਕੜੀ ਨੂੰ ਪਾਵੇਂ ਇਹਨਾਂ ਦੇ ਕੋਈ ਸਾਧਨ ਨਹੀਂ ਐਨਾ ਦੇ ਕੋਲ ਤਾਕਤ ਹੈ ਗਿਆ ਵੱਡਾ ਵੱਡਾ ਦੇਸ਼ ਦਾ ਖਜ਼ਾਨਾ ਸੂਬੇ ਦਾ ਖਜ਼ਾਨਾ 70 ਸਾਲ ਪੰਜਾਬ ਦੇ ਉਤੇ ਰਾਜ ਕਰਨ ਵਾਲੀ ਪਾਰਟੀਆਂ ਦੇ ਕੋਲ ਖਜ਼ਾਨਾ ਲੇਕੇ ਨੇ ਇਸ ਤਕੜੀ ਦੇ ਕੋਲ ਖਜ਼ਾਨਾ ਹੈ ਉਹ ਕੀਤੇ ਹੋਏ ਕੰਮਾਂ ਦਾ ਦਿੱਤੀ ਹੋਈ ਸਹੂਤਾ ਦਾ ਤੇ ਤੁਹਾਡੇ ਦਿਲਾਂ ਵਿੱਚ ਸਰਪ੍ਰਕਾਸ਼ ਸਿੰਘ ਬਾਦਲ ਤੇ ਆਪ ਦੀ ਪੰਜ ਦੀ ਪਾਰਟੀ ਪ੍ਰਤੀ ਤੁਹਾਡਾ ਪਿਆਰ ਆਸ ਉਸ ਪਿਆਰ ਦੇ ਸਹਾਰੇ ਇਹ ਚੋਂ ਲੜ ਰਿਹਾ ਮੈਂ ਆਸ ਕਰਦਿਆਂ ਕਿ ਤੁਸੀਂ ਪੰਥ ਨੂੰ ਜਤਾਉਂਗੇ ਤੇ ਦਿੱਲੀ ਦੇ ਭੇਜੇ ਹੋਏ ਇਹ ਗੁਲਾਮਾਂ ਨੂੰ ਦਿੱਲੀ ਦਾ ਰਸਤਾ ਦਿਖਾਉਂਗੇ ਜਿਵੇਂ ਸਾਡੇ ਕਿਸਾਨ ਦਿਖਾ ਰਹੇ ਨੇ ਸੋ ਮੈਂ ਆਪਣੇ ਪ੍ਰਾਰਭਿਕ ਪ੍ਰੀਤਾ ਜਿੱਥੇ ਧੰਨਵਾਦ ਕਰਦੀ ਆ ਮੈਂ ਆਸ ਕਰਦੀ ਆ ਸਾਡੇ ਵਰਕਰਾਂ ਦੇ ਨਾਲ ਰਵੀ ਜੀ ਤੁਸੀਂ ਤਾਂ ਮੈਂ ਰਲ ਕੇ ਵਰਕਰ ਬਣ ਕੇ ਇਸ ਇਲਾਕੇ ਦੀ ਸੇਵਾ ਕਰਾਂਗੇ ਇਹਨਾਂ ਨੂੰ ਭੁਲਾ ਦੇਾਂਗੇ ਕਿ ਜਿਹੋ ਜਿਹੇ ਇਹਨਾਂ ਦੇ ਲੋਕੀ 5-10 ਸਾਲ ਤੋਂ ਇੱਥੇ ਬੈਠੇ ਇਹਨਾਂ ਨੂੰ ਉੱਤ ਪਾਇਆ ਸੀਗਾ ਇੱਕ ਵਾਰ ਫੇਰ ਉਸ ਤਕੜੀ ਦੀ ਪਾਲਿਸੀ ਦੇ ਨਾਲ ਹਰੇਕ ਨੂੰ ਆਪਣਾ ਹੱਕ ਮਿਲੇ ਆਉਂ ਨੀਵ ਰੱਖਿਏ 2024 ਵਿੱਚ 13 ਦੀ 13 ਸੀਟਾਂ ਵਿੱਚ ਤਕੜੀ ਤਕੜੀ ਕਰਕੇ 2027 ਵਿੱਚ ਉਹ ਸਰਕਾਰ ਲੈ ਕੇ ਆਈਏ ਤਾਂ ਕਿ ਸਾਡੇ ਕਾਰਡ ਵੀ ਬਹਾਲ ਹੋਣ ਸਾਡੇ ਸ਼ਗਨ ਦੇ ਚੈੱਕ ਵੀ ਬਹਾਲ ਹੋਣ ਸਾਡੇ ਬੇਰੋਜ਼ਗਾਰ ਦਰ ਦਾ ਠੋਕਰਾ ਫਿਰਦੇ ਹੋਏ ਸਾਡੇ ਬੱਚਿਆਂ ਦੀਆਂ ਨੌਕਰੀਆਂ ਲੱਗਣ ਇੱਕ ਵਾਰ ਫੇਰ ਮੋਟਰ ਦੇ ਕਨੈਕਸ਼ਨ ਮਿਲਣ ਤੇ ਪਿੰਡ-ਪਿੰਡ ਵਿੱਚ ਜਾ ਕੇ ਸਤਿ ਸ਼੍ਰੀ ਅਕਾਲ ਪਿੰਡ ਪਿੰਡ ਵਿੱਚ ਜਾ ਕੇ ਲੋਕਾਂ ਦੇ ਵਿੱਚ ਬਹਿ ਕੇ ਬਤੌਰ ਮੁੱਖ ਮੰਤਰੀ ਤੋਂ ਸਿੱਖਿਆ ਬਾਦਲ ਸਾਹਿਬ ਤੋਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਤੁਹਾਡੀ ਸਰਕਾਰ ਤੁਹਾਡੇ ਵਿੱਚ ਆਏ ਵਿੱਚ ਬਹਿ ਕੇ ਤੁਹਾਡੀ ਤਕਲੀਫਾਂ ਦੀ ਸੁਲਵਾਈ ਹੋਏ ਇਹੋ ਜੀ ਸਰਕਾਰ ਪੰਜਾਬ ਚ ਲੈ ਕੇ ਆਈਏ ਤੇ ਉਹਦੀ ਨੀਵਾਂ ਅੱਪਾ ਰੱਖੀਏ ਪਹਿਲੀ ਜੋਨੋਂ ਉਹਦਾ ਰਿਜ਼ਲਟ ਅੱਪਾ ਕਢਿਆ ਹੈ 4 ਜੋਨੋਂ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ